ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਕਿਸਾਨਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲੇ ਬੈਲ ਦਾ ਆਈਕਨ ਵੀ ਪ੍ਰੈਸ ਕਰ ਲੈਣ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁੱਲੀ ਡੰਡੇ ਦੀ ਸਮੱਸਿਆ, ਜਿਹੜੀ ਆਪਾਂ ਆਪਣੇ ਕਣਕ ਦੇ ਵਿੱਚ ਨਦੀਨਾਂ ਦੀ ਸਮੱਸਿਆ ਆਉਂਦੀ ਹੈ, ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ ਤੇ ਬਹੁਤੀਆਂ ਸਪਰੇਆਂ ਕਰਨ ਦੇ ਬਾਵਜੂਦ ਵੀ ਜਿਹੜੇ ਆਪਣੇ ਨਦੀਨ ਹੁੰਦੇ ਨੇ, ਜਿਹਨੂੰ ਆਪਾਂ ਗੁੱਲੀ ਡੰਡਾ ਕਹਿੰਦੇ ਆ, ਇਹ ਮਰਦਾ ਨਹੀਂ ਹੈਗਾ ਤੇ ਇਹਦੇ ਕਰਕੇ ਜਿਹੜਾ ਇਹ ਕਣਕ ਨੂੰ ਝਾੜ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਾਉਂਦਾ। ਜੇ ਆਪਣੇ ਖੇਤ ਦੇ ਵਿੱਚ ਗੁੱਲੀ ਡੰਡਾ ਅੱਧੀ ਕਣਕ, ਪੰਜਾਹ ਪਰਸੈਂਟ ਕਣਕ ਹੈ ਅਤੇ ਪੰਜਾਹ ਪਰਸੈਂਟ ਗੁੱਲੀ ਡੰਡਾ, ਤਾਂ ਆਪਣਾ ਅੱਧਾ ਝਾੜ ਘਟਾ ਦਿੰਦਾ ਹੈ। ਅਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗੇ ਵੀ ਬਿਜਾਈ ਸਮੇਂ ਆਪਾਂ ਕਿਹੜੀ ਸਪਰੇਅ ਕਰ ਸਕਦੇ ਹੈ ਅਤੇ ਕਿੰਨਾ ਆਪਾਂ ਨੂੰ ਖਰਚਾ ਪਰੂ ਪਊਗਾ ਸਪਰੇਅ ਦਾ, ਅਤੇ ਜਿਹੜਾ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ, ਸਾਰੀ ਗੱਲਬਾਤ ਅੱਜ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ ਵੀ ਕਿਹੜੀ ਸਪਰੇਅ ਕਰਨੀ ਚਾਹੀਦੀ ਆ ਆਪਾਂ ਨੂੰ ਅਤੇ ਕਿੰਨਾ ਖਰਚਾ ਪਊਗਾ ਅਤੇ ਕਿਹੜੀ ਸਪਰੇਅ ਨਾਲ ਆਪਣਾ ਇੱਕ ਸਪਰੇਅ ਨਾਲ ਸਰ ਸਕਦਾ ਹੈ। ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਹੋਰ ਕਿਸਾਨ ਭਰਾਵਾਂ ਤੱਕ ਵੀ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲੇ ਨੰਬਰ 'ਤੇ ਕਰਦੇ ਆ ਜੀ ਆਪਾਂ ਬਿਜਾਈ ਤੋਂ ਸ਼ੁਰੂ। ਬਿਜਾਈ ਤੋਂ ਸਾਰਿਆਂ ਨੂੰ ਪਤਾ ਹੀ ਹੈ, ਬਿਜਾਈ ਤੋਂ ਆਪਾਂ ਜਿਹੜੀ ਸਪਰੇਅ ਆਪਾਂ ਕੋਈ ਵੀ ਕਰ ਸਕਦੇ ਆ, ਅਠਤਾਲੀ ਘੰਟੇ ਦੇ ਵਿੱਚ ਕਰਨੀ ਜ਼ਰੂਰੀ ਹੈ। ਜੇ ਆਪਾਂ ਬਾਅਦ ਦੇ ਵਿੱਚ ਕਰੂਗੇ ਤਾਂ ਆਪਾਂ ਨੂੰ ਫਾਇਦਾ ਘੱਟ ਮਿਲੂਗਾ ਅਤੇ ਨੁਕਸਾਨ ਜ਼ਿਆਦਾ ਹੋਊਗਾ। ਅਤੇ ਪਹਿਲੇ ਨੰਬਰ 'ਤੇ ਜੀ ਜਿਹੜੀ ਮੋਮੋ ਜੀ ਮੋਮੋ ਜੀ ਦਵਾ ਅਤੇ ਦੂਜੇ ਨੰਬਰ 'ਤੇ ਅਬਕੀਰਾ। ਅਤੇ ਹੁਣ ਕਿਸਾਨ ਭਰਾ ਆਪਾਂ ਨੂੰ ਪੁੱਛ ਰਹੇ ਤੇ ਵੀ ਇਹ ਦੋਹਾਂ ਦੇ ਵਿੱਚੋਂ ਆਪਾਂ ਨੂੰ ਕਿਹੜੀ ਵਧੀਆ ਰਹੂਗੀ। ਹੁਣ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਮੋਮੋ ਜੀ ਦੇ ਰਿਜ਼ਲਟ ਨੇ, ਉਹ ਜਿਹੜੀ ਅਬਕੀਰਾ ਦਵਾ ਏ ਉਹਦੇ ਨਾਲੋਂ ਥੋੜ੍ਹੇ ਜਿਹੇ ਘੱਟ ਨੇ। ਆਪਾਂ ਕਹਿ ਸਕਦੇ ਆ ਜਿਹੜੀ ਮੋਮੋ ਜੀ ਦਵਾ ਏ, ਉਹ ਗੁੱਲੀ ਡੰਡਾ ਆਪਣਾ ਪੂਰਾ ਖੇਤ ਦੇ ਵਿੱਚ ਨਹੀਂ ਮਾਰ ਰਹੀ। ਸੌ ਪਰਸੈਂਟ ਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਕੰਮ ਕਰ ਰਹੀ ਹੈ। ਜਾਣੀ ਕਿ ਜਿਹੜੀ ਅਬਕੀਰਾ ਏ, ਪੀ ਆਈ ਦੀ ਜਿਹੜੀ ਅਬਕੀਰਾ ਏ ਬਾਏ ਨੇਮ, ਉਸ ਦਵਾਈ ਦੇ ਬਹੁਤ ਵਧੀਆ ਰਿਜ਼ਲਟ ਨੇ ਅਤੇ ਆਪਣੇ ਖੇਤ ਦੇ ਵਿੱਚ ਇੱਕ ਵੀ ਗੁੱਲੀ ਡੰਡਾ ਨਹੀਂ ਦਿਖੂਗਾ ਆਪਾਂ ਨੂੰ। ਅਤੇ ਆਪਾਂ ਅਠਤਾਲੀ ਘੰਟੇ ਦੇ ਵਿੱਚ ਕਰਨੀ ਹੈ। ਅਤੇ ਦੋਹਾਂ ਦੇ ਵਿੱਚੋਂ ਜਿਹੜੀ ਆਪਾਂ ਨੂੰ ਮੋਮੋ ਜੀ ਉਹ ਜੀ ਪਊਗੀ ਆਪਾਂ ਨੂੰ ਇੱਕ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਰੁਪਏ ਕਿੱਲੇ ਦੀ, ਅਤੇ ਜਿਹੜੀ ਅਬਕੀਰਾ ਏ ਉਹ ਪਊਗੀ ਆਪਾਂ ਨੂੰ ਸੋਲਾਂ ਸੌ ਸੋਲਾਂ ਸੌ ਰੁਪਏ ਕਿੱਲੇ ਦੀ। ਅਤੇ ਅਬਕੀਰਾ ਦੇ ਨਾਲ ਜਿਹੜਾ ਬੰਕਰ ਹੈ ਉਹ ਜ਼ਰੂਰ ਐਡ ਕਰੋ, ਕੋਈ ਵੀ ਆਪਾਂ ਸਪਰੇਅ ਕਰ ਸਕਦੇ ਹੈ, ਕਿਉਂਕਿ ਬੰਕਰ ਨਾਲ ਐਡ ਕਰਨਾ ਜ਼ਰੂਰੀ ਆ ਅਬਕੀਰਾ ਦੇ ਨਾਲ।
ਫਿਰ ਆਪਾਂ ਨੂੰ ਵਧੀਆ ਨਤੀਜੇ ਦੇਖਣ ਨੂੰ ਮਿਲਦੇ ਆ। ਅਤੇ ਹੁਣ ਜਿਹੜੀ ਆਪਾਂ ਬਾਅਦ ਦੇ ਵਿੱਚ ਸਪਰੇਹਾਂ ਕਰਦੇ ਆ, ਬਾਅਦ ਦੇ ਵਿੱਚ ਪਹਿਲੇ ਪਾਣੀ ਤੋਂ ਪਹਿਲਾਂ ਜਿਹੜਾ ਆਪਣਾ ਗੁੱਲੀ ਡੰਡਾ ਬਿਜਾਈ ਦੇ ਸਮੇਂ ਉੱਗ ਚੁੱਕਿਆ ਏ, ਉਹ ਉੱਗ ਗਿਆ, ਅਤੇ ਜਦੋਂ ਆਪਾਂ ਪਾ ਪਹਿਲਾ ਪਾਣੀ ਲਗਾਉਣਾ ਏ ਤਾਂ ਆਪਣੇ ਗੁੱਲੀ ਡੰਡਾ ਫੇਰ ਵੀ ਜ਼ਰੂਰ ਉੱਗੂਗਾ। ਅਤੇ ਫਿਰ ਬਾਅਦ ਦੇ ਵਿੱਚ ਸਪਰੇਅ ਅਸਰ ਕਿਉਂ ਨਹੀਂ ਕਰਦੀ ਆ? ਇੱਕ ਤਾਂ ਬਾਅਦ ਦੇ ਵਿੱਚ ਜਾ ਕੇ ਧੁੱਪ ਬਿਲਕੁਲ ਨਹੀਂ ਪੈਂਦੀ, ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ, ਅਤੇ ਜਿਹੜਾ ਪਹਿਲਾਂ ਉੱਗਿਆ ਹੋਇਆ ਗੁੱਲੀ ਡੰਡਾ ਏ ਉਹ ਬੜਾ ਹੋ ਜਾਂਦਾ ਏ ਅਤੇ ਜਿਹੜਾ ਬਾਅਦ ਦੇ ਵਿੱਚ ਉੱਗਣਾ ਏ ਉਹ ਛੋਟਾ ਹੋ ਜਾਂਦਾ। ਫਿਰ ਜੇ ਤਾਂ ਆਪਾਂ ਸਪਰੇਅ ਮੰਨ ਕੇ ਚੱਲੋ ਐਕਸਲ ਵਾਂਗੂ ਜਾਂ ਕੋਈ ਆਪਾਂ ਐਕਸਲ ਸਪਰੇਅ ਮਾਰਦੇ ਆ ਪਹਿਲੇ ਪਾਣੀ ਤੋਂ ਬਾਅਦ, ਤਾਂ ਉਹਨੇ ਬੜਾ ਗੁੱਲੀ ਡੰਡਾ ਮਾਰ ਦੇਣਾ, ਇਹ ਛੋਟਾ ਰਹਿ ਜਾਣਾ। ਇਸ ਕਰਕੇ ਬਾਅਦ ਦੇ ਵਿੱਚ ਵੀ ਆਪਾਂ ਨੂੰ ਦੋ ਸਪਰੇਹਾਂ ਕਰਨੀਆਂ ਪੈਣਗੀਆਂ। ਇਸ ਕਰਕੇ ਜਿਹੜੀ ਆਪਾਂ ਬਿਜਾਈ ਸਮੇਂ ਸਪਰੇਅ ਹੈ ਸੋਲਾਂ ਸੌ ਰੁਪਏ ਦੀ, ਜੇ ਆਪਾਂ ਵਕੀਰਾ ਜਾਂ ਮੋਮੋ ਜੀ ਨੂੰ ਵਰਤ ਲਊਗੇ ਤਾਂ ਆਪਾਂ ਬਹੁਤ ਫਾਇਦੇ ਵਿੱਚ ਰਹੂਗੇ ਅਤੇ ਬਹੁਤ ਵਧੀਆ ਨਤੀਜੇ ਹੈ, ਅਤੇ ਆਪਣਾ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਕਣਕ ਦੇ ਵਿੱਚ ਵਾਧਾ ਹੋਊਗਾ ਜੇ ਗੁੱਲੀ ਡੰਡਾ ਖੇਤ ਦੇ ਵਿੱਚ ਨਹੀਂ ਹੋਊਗਾ। ਪੰਜ ਤੋਂ ਸੱਤ ਕੁਆਂਟਲ ਝਾੜ ਨੂੰ, ਚਾਰ ਤੋਂ ਪੰਜ ਕੁਆਂਟਲ ਨੋਰਮਲ ਝਾੜ ਆਪਣਾ ਵਧੂਗਾ ਜੇ ਗੁੱਲੀ ਡੰਡੇ ਦੀ ਸਮੱਸਿਆ ਖੇਤ ਦੇ ਵਿੱਚ ਨਹੀਂ ਹੋਊਗੀ। ਇਸ ਕਰਕੇ ਸੋਚ ਕੇ ਦੇਖੋ ਵੀ ਆਪਾਂ ਨੂੰ ਜਿਹੜੀ ਪਹਿਲਾਂ ਸਪਰੇਅ ਮਾਰਨ 'ਚ ਫਾਇਦਾ ਜਾਂ ਬਾਅਦ ਦੇ ਵਿੱਚ। ਬਾਅਦ ਦੇ ਵਿੱਚ ਵੀ ਆਪਾਂ ਤਿੰਨ ਤਿੰਨ ਸਪਰੇਹਾਂ ਕਰਦੇ ਆ ਅਤੇ ਆਪਣਾ ਤਿੰਨ ਤਿੰਨ ਹਜ਼ਾਰ ਰੁਪਇਆ, ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ ਰੁਪਇਆ ਖਰਚਾ ਆ ਜਾਂਦਾ। ਇਹ ਆਪਾਂ ਇੱਕ ਵਾਰ ਸਪਰੇਅ ਮਾਰ ਕੇ ਸੋਲਾਂ ਸੌ ਰੁਪਏ, ਕਿਉਂਕਿ ਜਿਹੜੀ ਆਪਾਂ ਜਦੋਂ ਆਪਣੀ ਕਣਕ ਬੜੀ ਹੋ ਜਾਂਦੀ ਹੈ, ਮੰਨ ਕੇ ਚਲੋ ਹੁਣ ਚਾਹੋ ਦਸ ਦਿਨ ਦੀ ਆਪਾਂ ਕਣਕ ਹੈ, ਇਹਦੇ ਪਰ ਕੋਈ ਵੀ ਆਪਾਂ ਸਪਰੇਅ ਕਰੂਗੇ ਨਦੀਨ, ਉਹਨੇ ਅਫਸਰ ਨੂੰ ਨਦੀਨ ਨੂੰ ਖਤਮ ਕਰਨਾ ਹੈ ਅਤੇ ਕਣਕ ਨੂੰ ਵੀ ਉਹ ਡੈਮੇਜ ਕਰੂਗੀ, ਨੁਕਸਾਨ ਥੋੜ੍ਹਾ ਬਹੁਤਾ ਕਰੂਗੀ, ਕਿਉਂਕਿ ਕਣਕ ਫੋਟ ਕਰ ਰਹੀ ਹੁੰਦੀ ਹੈ, ਫੋਟ ਨੂੰ ਕਣਕ ਦੀ ਨੂੰ ਰੋਕੂਗੀ। ਇਸ ਕਰਕੇ ਪਹਿਲਾਂ ਕਰਨ 'ਚ ਆਪਾਂ ਨੂੰ ਬਹੁਤ ਫਾਇਦਾ, ਝਾੜ ਦੇ ਵਿੱਚ ਬਹੁਤ ਵਧੀਆ ਵਾਧਾ ਹੋਊਗਾ ਅਤੇ ਨਾਲੇ ਆਪਣਾ ਇੱਕ ਸਪਰੇਅ ਨਾਲ ਉੱਗ ਉੱਗ ਉੱਗਣ ਵਾਲਾ ਗੁੱਲੀ ਡੰਡਾ ਵੀ ਮਰੂ ਮਰੂਗਾ ਅਤੇ ਜਿਹੜਾ ਉੱਗ ਚੁੱਕਿਆ ਉਹ ਵੀ ਮਰੂਗਾ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਕਿਸਾਨ ਭਰਾਵਾਂ ਤੱਕ, ਅਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।